ਬਾਈ, ਪਹਿਲਾਂ ਆਹ ਵੀਡੀਓ ਦੇਖਿਓ, ਉਦੂੰ ਬਾਅਦ ਚ ਆਪਾਂ ਗੱਲ ਕਰਦੇ ਆਂ। ਆ ਜਾਓ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ, ਆ ਜਾਓ।
ਤੁਹਾਡੇ ਪੈਸੇ ਭਰ ਦਾਂਗੇ, ਅਸੀਂ ਗੱਡੀ ਚਲਾ ਦਾਂਗੇ। ਮੈਂ ਗਰੀਬ ਬੰਦਾ ਬਾਈ, ਮੇਰੇ ਪੱਲੇ ਥੱਲੇ ਕੁਛ ਨਹੀਂ ਸੀ ਕਿ ਗੱਡੀ ਚਲਾ ਕੇ ਗੁਜ਼ਾਰਾ ਕਰਦਾ ਸੀ। ਜਿਨ੍ਹਾਂ ਨੇ ਮਰਵਾਇਆ, ਜਿਨ੍ਹਾਂ ਨੇ ਕਟਾਇਆ, ਉਹ ਬੰਦਿਆਂ ਦੇ ਮੈਂ ਨਾਂ ਲੈਣੇ ਚਾਹੁੰਦਾ, ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਬਾਈ। ਪਾਲ ਮਿਸਤਰੀ ਨੇ ਮੈਨੂੰ ਰਖਾਇਆ ਸੀ ਬਾਈ। ਪਾਲ ਮਿਸਤਰੀ ਗੱਲ ਵਿੱਚ ਤੀ, ਬੈਗ ਫਰੋਲਣ ਚ ਮੇਰਾ ਸਾਰਾ ਕੁਝ। ਜੇ ਮੈਂ ਚੋਰ ਹੁੰਦਾ ਬਾਈ, ਮੈਂ ਗੱਡੀ ਛੱਡ ਕੇ ਪਰੀਂ ਭੱਜ ਜਾਂਦਾ। ਮੈਂ ਲੁਧਿਆਣੇ ਤੋਂ ਖਾਲੀ ਲੈ ਕੇ ਆਇਆ। ਪੁਲਿਸ ਵਾਲੇ ਦੀ ਗੱਡੀ ਆ ਬਾਈ, PB 11 DF 9925। ਇੱਕ ਦੇਸਾ ਦੇਸਾ ਲਾਟ ਵਣਜਾਰੇ ਦਾ, ਪਤਾ ਨਹੀਂ ਮੈਨੂੰ ਕਾਕੂ ਵਾਲੇ ਦਾ ਕਿ ਲਾਟ ਵਣਜਾਰੇ ਦਾ। ਉਸ ਇਨਸਾਨ ਨੇ ਸਾਨੂੰ ਇੰਨਾ ਕੁੱਟਿਆ, ਇੰਨਾ ਮਾਰਿਆ। ਸਭ ਤੋਂ ਵੱਧ ਫੋਨ ਉਹ ਕਰਦਾ ਰਿਹਾ, ਮੈਂ ਤੈਨੂੰ ਦੋਸਤ ਭੇਜ ਦੇਣਾ, ਮੇਰਾ ਨਾਈ ਦੋਸਤ ਹੈ, ਮੈਂ ਭੇਜ ਦੇਣਾ, ਉਹ ਤੇਰੇ ਪੈਸੇ ਜਮ੍ਹਾਂ ਕਰਾ ਦੂਗਾ, ਐਂ ਕਰਾ ਦੂਗਾ, ਵਾਹ ਕਰਾ ਦੂਗਾ। ਠੀਕ ਹੈ ਜੀ, ਭਾੜਾ ਮਿਲਿਆ ਸੀ 65,000 ਰੁਪਇਆ, ਗੱਡੀ ਚੋਂ ਨਿਕਲ ਗਿਆ। ਮੇਰਾ ਚਾਚਾ ਛੋਟਾ ਜ਼ਿੰਮੇਵਾਰੀ ਲੈ ਕੇ ਆਇਆ, ਪਰ ਸਾਨੂੰ ਜੀਣ ਹੱਥੋਂ ਮਤਲਬ ਕਿ ਸਭ ਨਿਕਲ ਹੀ ਨਹੀਂ ਗਿਆ ਅੰਦਰੋਂ, ਕੱਲ੍ਹ ਦਾ ਅੰਦਰ ਹੀ ਆ ਬਾਈ ਦੋਏ। ਨਾ ਇਹ ਆਪਦੇ ਘਰੇ ਗਿਆ, ਇੱਕੋ ਪਿੰਡ ਦੇ ਆ।
ਪੁਲਿਸ ਵਾਲੇ ਦੇ ਭਾਈ ਨੇ ਵੀ ਕੁੱਟਿਆ, ਉਹਦੇ ਮੁੰਡੇ ਨੇ ਵੀ ਕੁੱਟਿਆ।
ਪੁਲਿਸ ਉਹਦੇ ਮੁੰਡੇ ਨੇ ਵੀ ਕੁੱਟਿਆ, ਭਤੀਜੇ ਨੇ, ਉਹਦੇ ਭਾਈ ਨੇ ਵੀ, ਠੀਕ ਹੈ, ਬੇਸਬਾਲਾਂ ਨਾਲ ਮੇਰੀ ਵੀ ਉਂਗਲ ਤੋੜਤੀ।
ਮੈਨੂੰ ਅੰਦਰ ਵਾੜ ਕੇ ਬਹੁਤ ਕੁੱਟਿਆ ਜੀ।
ਇਹਨੂੰ ਅੰਦਰ ਵਾੜ ਕੇ ਬਹੁਤ ਕੁੱਟਿਆ, ਮੈਨੂੰ ਅੱਡ ਕੁੱਟਿਆ ਕਰਨ ਵੀ ਉਹ ਕਹਿੰਦਾ ਵੀ ਪੈਸੇ ਤੇਰੇ ਕੋਲੇ ਨੇ, ਇਹਨੂੰ ਕਿਹਾ ਕਰਨ ਉਹ ਕਹਿੰਦਾ ਵੀ ਤੇਰੇ ਕੋਲੇ ਨੇ, ਮੈਨੂੰ ਕਹਿਣੇ ਇਹਦਾ ਨਾਂ ਲੈ ਦੇ, ਠੀਕ ਹੈ। ਜਦੋਂ ਪੈਸੇ ਚੋਰੀ ਹੋ ਗਏ ਤੇ ਬਾਈ ਅਸੀਂ ਨਾਂ ਕਿਹਦਾ ਲਈਏ? ਠੀਕ ਹੈ, ਮੇਰੇ ਚਾਚੇ ਕਾਲੇ ਨੂੰ ਪਤਾ ਹੈ ਕੌਣ ਕੌਣ ਬੰਦੇ ਨੇ, ਆਪੇ ਨਾਂ ਦੱਸੂਗਾ। ਪਾਲ ਮਿਸਤਰੀ ਹੈ, ਵਿੱਚ ਆ ਉਹ, ਬਾਹਰ ਨਹੀਂ ਹੈਗਾ। ਉਹੀ ਉਸੇ ਨੇ ਮੈਨੂੰ ਗੱਡੀ ਤੇ ਰਖਾਇਆ ਸੀ। ਜਿੱਦਣ ਗੱਡੀ ਤੇ ਰਖਾਇਆ ਸੀ, ਲੋਕ ਕਹਿੰਦੇ ਤੇ ਵੀ ਇਹਦੀ ਗੱਡੀ ਤੇ ਨਾ ਰਹਿ, ਤਾਂ ਮੈंने ਕਿਹਾ ਹਾਂ ਕਰ ਲਈ ਮੈंने। ਮੈਨੂੰ ਸਾਰੇ ਕਿਤੋਂ, ਮੈਂ ਕਿੰਨੇ ਕੁ ਬੰਦਿਆਂ ਦੇ ਨਾਂ ਗਿਣਿਆ ਮੈਂ ਬਾਈ, ਸਾਰੇ ਕੋਈ ਮਿਸਤਰੀ ਕੰਮ ਨਹੀਂ ਕਰਦਾ ਪਾਤੜਾਂ 'ਚ। ਮੇਰੀ ਕਿਸਮਤ ਮਾੜੀ, ਠੀਕ ਹੈ। ਅਸੀਂ ਆਪਦੀ ਜ਼ਿੰਦਗੀ ਖਤਮ ਕਰਨ ਲੱਗੇ ਹਾਂ ਆਹ ਚੀਜ਼ ਨਾਲ, ਪਰ ਸਾਨੂੰ ਇਨਸਾਫ ਦਵਾ ਦਿਓ ਬਾਈ।
ਦੋਸਤੋ, ਵੀਡੀਓ ਤੁਸੀਂ ਦੇਖ ਲਈ ਤੇ ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕੀ ਇਨਸਾਫ ਮਿਲ ਸਕਦਾ? ਇਹ ਦੋ ਜਣੇ ਗੁਜਰਾਤ ਗਏ ਸੀਗੇ, ਗੁਜਰਾਤ ਗਏ ਸੀ ਟਰੱਕ ਲੈ ਕੇ। ਟਰੱਕ ਮਾਲਕ ਸੀਗਾ ਇੱਕ ਪੁਲਿਸ ਮੁਲਾਜ਼ਮ ਜਿਹਦਾ ਨਾਮ ਆ ਹਰਵਿੰਦਰ ਸਿੰਘ, ਠੀਕ ਹੈ ਜੀ। ਉਹ ਮੋਹਾਲੀ ਡਿਊਟੀ ਕਰਦਾ ਤੇ ਉਹਦੇ ਅੰਡਰ ਇਹ ਬੰਦੇ ਡਰਾਈਵਰ ਲੱਗੇ ਹੋਏ ਸੀਗੇ ਟਰੱਕ ਦੇ। ਪਹਿਲਾਂ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਸਰਕਾਰੀ ਕਰਮਚਾਰੀ ਆਪਦਾ ਜਾਣੀ ਪ੍ਰਾਈਵੇਟ ਕੰਮ ਤੋਰ ਸਕਦਾ? ਸਭ ਤੋਂ ਵੱਡੀ ਗੱਲ ਇਹ ਹੈ, ਜੇ ਉਹਨੇ ਤੋਰਿਆ ਹੋਇਆ ਤਾਂ ਉਹਦੇ ਅੰਡਰ ਜਿਹੜੇ ਬੰਦੇ ਡਰਾਈਵਰ ਕੰਮ ਕਰਦੇ ਪਏ ਨੇ, ਤਾਂ ਉਹ ਡਰਾਈਵਰਾਂ ਦੇ ਉੱਤੇ ਬਾਈ ਜੀ ਹਿਸਾਬ ਲਾ ਲਓ, ਜਿਵੇਂ ਕਹਿੰਦੇ ਨੀ ਗਊ ਹੱਤਿਆ, ਯਾਰ ਗਊ ਬੰਦੇ ਮਾਰਤੇ, ਉਹ ਕੰਮ ਹੋਇਆ ਯਾਰ ਇਹ। ਤੁਸੀਂ ਹਿਸਾਬ ਲਾ ਲਓ, ਗੁਜਰਾਤ ਗਏ ਗੱਡੀ ਲੈ ਕੇ, ਉਧਰੋਂ ਪਿਆਜ਼ ਭਰ ਕੇ ਲੈ ਕੇ ਆਏ ਫਗਵਾੜੇ, ਫਗਵਾੜੇ ਆ ਕੇ ਪਿਆਜ਼ ਲਾਹਿਆ, 20,000 ਰੁਪਇਆ ਟਰਾਂਸਫਰ ਕਰਤਾ ਉਹਨਾਂ ਨੇ ਗੂਗਲ ਪੇ 'ਚ ਤੇ 65,000 ਰੁਪਇਆ ਕੈਸ਼ ਦੇਤਾ ਇਹਨਾਂ ਦੋਨਾਂ ਡਰਾਈਵਰ ਵੀਰਾਂ ਨੂੰ। ਇਹਨਾਂ ਨੇ 65,000 ਰੁਪਇਆ ਨਾਲ ਲਿਆ ਤੇ ਉਦੂੰ ਬਾਅਦ ਚ ਲੁਧਿਆਣੇ ਨੂੰ ਵਾਪਸ ਆਉਂਦੇ ਪਏ ਨੇ। ਵਾਪਸ ਆਉਂਦੇ ਰਸਤੇ ਦੇ ਵਿੱਚ ਢਾਬੇ ਤੇ ਰੁਕ ਕੇ ਇਹਨਾਂ ਨੇ ਰੋਟੀ ਖਾਧੀ। ਵਾਪਸ ਲੁਧਿਆਣੇ ਆ ਕੇ, ਲੁਧਿਆਣੇ ਜਿਹੜਾ ਮੇਨ ਟਰਾਂਸਪੋਰਟ ਨਗਰ ਆ, ਉੱਥੇ ਆ ਕੇ ਇਹਨਾਂ ਨੇ ਆਪਦੀ ਗੱਡੀ ਲਾਤੀ। ਗੱਡੀ ਲਾਉਣ ਤੋਂ ਬਾਅਦ ਆਪਦਾ ਇਹ ਸੌਂ ਗਏ। ਉਦੂੰ ਬਾਅਦ ਚ ਦੂਈ ਸਵੇਰ ਨੂੰ ਜਦੋਂ ਉੱਠੇ, ਉਦੂੰ ਬਾਅਦ ਚ ਦੇਖਿਆ ਇਹਨਾਂ ਦੇ ਕੋਲ 65,000 ਰੁਪਇਆ ਹੈ ਨਹੀਂ, 65,000 ਰੁਪਇਆ ਚੋਰੀ ਹੋ ਚੁੱਕਿਆ।
ਉਸ ਤੋਂ ਬਾਅਦ ਇਹ ਆਪਦੇ ਮਾਲਕ ਨੂੰ ਫੋਨ ਕਰਦੇ ਨੇ ਕਿ ਏਦਾਂ ਏਦਾਂ ਕਰਕੇ ਸਾਡੇ ਕੋਲੋਂ 65,000 ਰੁਪਈਆ ਚੋਰੀ ਹੋ ਚੁੱਕਿਆ ਜੀ, ਦੱਸੋ ਅਸੀਂ ਕੀ ਕਰੀਏ। ਇਮਾਨਦਾਰੀ ਸੀ, ਇਮਾਨਦਾਰੀ ਦੀ ਭੇਂਟ ਚੜ੍ਹੇ ਆ ਕੌਣ? ਡਰਾਈਵਰ ਵੀਰ। ਡਰਾਈਵਰ ਵੀਰਾਂ ਦੀ ਸੁਣਦਾ ਇੱਥੇ ਕੌਣ ਆ? ਕੋਈ ਵੀ ਨਹੀਂ ਸੁਣਦਾ। ਠੀਕ ਆ ਜੀ, ਪੂਰੀ ਗੱਲਬਾਤ ਅੱਗੇ ਸੁਣਿਓ। ਉਦੋਂ ਬਾਅਦ ਚ ਕੀ ਹੋਇਆ, ਉੱਥੋਂ ਇਹਨਾਂ ਨੂੰ ਮਾਲਕ ਨੇ ਕਹਿਤਾ ਕਿ ਤੁਸੀਂ ਐਂ ਕਰੋ, ਗੱਡੀ ਚੱਕੋ, ਗੱਡੀ ਚੱਕ ਕੇ ਸਿੱਧਾ ਪਾਤੜਾਂ ਨੂੰ ਆ ਜਾਓ। ਪਾਤੜਾਂ ਪਹੁੰਚ ਗਏ। ਪਾਤੜਾਂ ਦੇ ਬਿਲਕੁਲ ਨੇੜੇ ਇਹਨਾਂ ਦਾ ਵੀ ਪਿੰਡ ਆ ਨਿਆਲ। ਜਦੋਂ ਇਹ ਪਾਤੜਾਂ ਪਹੁੰਚੇ, ਟਰੱਕ ਦੇ ਮਾਲਕ ਨੇ ਨਾਲ ਦੋ ਚਾਰ ਜਣੇ ਹੋਰ ਰਲੇ ਹੋਏ, ਉਹਨਾਂ ਨੇ ਇੰਨੇ ਕੁ ਕੁੱਟੇ ਬਾਈ ਜੀ, ਇੰਨੇ ਕੁ ਕੁੱਟੇ, ਕੱਲੀ ਕੱਲੀ ਹੱਡ ਬੀਤੀ ਇਹਨਾਂ ਨੇ ਦੱਸੀ ਆ। ਆ ਸੁਣਿਓ ਫਿਰ ਕਿਹੜੇ ਹਿਸਾਬ ਨਾਲ ਕੁੱਟਿਆ ਇਹਨਾਂ ਨੂੰ।
ਜੀ ਸਾਡੇ ਇਹਦੀਆਂ ਉਂਗਲਾਂ ਤੋੜਤੀਆਂ ਬੈਸਬਾਲ ਮਾਰ ਮਾਰ ਕੇ। ਮੇਰੇ ਆਹ ਲੱਤ ਦੇ ਨਿਸ਼ਾਨ ਦੇਖ ਲਓ ਜੀ, ਆਹ ਦੇਖ ਲਓ ਜੀ।
ਲੀਲ ਪਾਏ ਨੇ ਬਾਈ।
ਬਹੁਤ ਕੁੱਟਿਆ ਜੀ, ਨਾ ਕਿਸੇ ਨੇ ਛਡਾਈ ਜੀ।
ਬਹੁਤ ਜ਼ਿਆਦਾ ਕੁੱਟੇ। ਮੈਂ ਕਿਹਾ ਵੀ ਪੈਸੇ ਨਿਕਲ ਗਏ, ਨਿਕਲਾ ਕੇ ਬਾਈ ਮੈਂ ਤੇਰੀ ਗੱਡੀ ਚਲਾ ਦੂੰ।
ਅਸੀਂ ਪੈਸੇ।
ਕਹਿੰਦੇ ਸੀਏ ਸਟਾਫ ਦੀ ਵੀ ਜਿਹੜੀ ਕੁੱਟ ਹੁੰਦੀ ਹੈ ਨਾ, ਉਦੋਂ ਵੀ ਭੈੜੇ ਢੰਗ ਨਾਲ ਕੁੱਟਿਆ ਬਾਈ ਜੀ। ਕਹਿੰਦੇ ਤੁਰਿਆ ਤੱਕ ਨਹੀਂ ਜਾਂਦਾ ਸੀ ਨੌਜਵਾਨਾਂ ਤੋਂ। ਤੇ ਤੁਸੀਂ ਹਿਸਾਬ ਲਾ ਲਓ ਉਦੋਂ ਬਾਅਦ ਚ ਕੀ ਹੋਇਆ। ਕਿਹਾ ਕਿ ਚਲੋ ਅਸੀਂ ਕਿਸੇ ਨਾ ਕਿਸੇ ਢੰਗ ਨਾਲ ਤੁਹਾਡੇ ਪੈਸੇ ਪਹੁੰਚਦੇ ਕਰ ਦਾਂਗੇ, ਪਰ ਉਹਨਾਂ ਨੇ ਧਮਕੀਆਂ ਦਿੱਤੀਆਂ। ਉਹ ਕਹਿੰਦੇ ਤੇਰੇ ਤੇ ਪਰਚਾ ਪਵਾ ਦੂੰਗਾ, ਤੇਰੇ ਤੇ ਗੋਲੀਆਂ ਦਾ ਪਰਚਾ ਪਵਾ ਦੂੰਗਾ, ਸਾਰੀ ਉਮਰ ਬਾਹਰ ਨਹੀਂ ਨਿਕਲ ਪਾਏਗਾ। ਉਸ ਤੋਂ ਬਾਅਦ ਬਾਈ ਜੀ ਇਹ ਆਪਦਾ ਘਰ ਨੂੰ ਆ ਗਏ। ਘਰੇ ਵਿਚਾਰੇ ਇੱਕ ਕਮਰੇ ਦੇ ਵਿੱਚ ਬਹਿ ਗਏ ਤੇ ਕਮਰੇ ਦੇ ਵਿੱਚ ਬੈਠੇ ਬੈਠੇ ਬਾਈ ਜੀ ਇਹਨਾਂ ਦੇ ਦਿਮਾਗ 'ਚ ਗੱਲ ਆਈ ਕਿ ਸਾਡੀ ਇੰਨੀ ਕੁ ਇੱਜ਼ਤ ਇਹਨਾਂ ਨੇ ਰੋਲ ਕੇ ਰੱਖਤੀ ਕਿ ਅਸੀਂ ਤਾਂ ਪਿੰਡ ਦੇ ਵਿੱਚ ਆਸ ਪੜੋਸ 'ਚ ਯਾਨੀ ਕਿਸੇ ਰਿਸ਼ਤੇਦਾਰ ਨੂੰ ਵੀ ਮੂੰਹ ਦਿਖਾਉਣ ਦੇ ਕਾਬਲ ਨਹੀਂ ਰਹੇ। ਇੰਨਾ ਕੁੱਟਿਆ, ਇੰਨਾ ਜਲੀਲ ਕੀਤਾ ਬਾਈ ਜੀ, ਪਤਾ ਨਹੀਂ ਰੱਬ ਜਾਣਦਾ ਵਿਚਾਰਿਆਂ ਦੇ ਮਨ 'ਚ ਕੀ ਆਇਆ ਯਾਰ। ਜਿੱਥੇ ਤੱਕ ਪਤਾ ਲੱਗਿਆ ਕਹਿੰਦੇ ਕਣਕ ਦੀ ਬੋਰੀ ਵੇਚ ਕੇ ਦਵਾਈ ਲਿਆ ਕੇ ਅੰਦਰ ਬਹਿ ਗਏ। ਅੰਦਰ ਬਹਿ ਕੇ ਬੈੱਡ ਤੇ ਬਹਿ ਕੇ ਦੋਨਾਂ ਵੀਰਾਂ ਨੇ ਬਾਈ ਜੀ ਵੀਡੀਓ ਬਣਾਈ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਤੇ ਇਹ viral ਹੋਈ। ਦਵਾਈ ਕੇ ਦੋਨਾਂ ਨੇ ਖਾ ਲਈ ਤੇ ਇਹ ਦੋਨੇ ਵੀਰਾਂ ਦੀ ਡੈਥ ਹੋ ਚੁੱਕੀ। ਬਾਈ ਮਨ ਡੋਲ ਗਿਆ ਯਾਰ ਗੱਲਾਂ ਸੁਣ ਕੇ, ਮੈਂ ਹੈਰਾਨ ਹੋ ਗਿਆ। ਸਿਰਫ 65,000 ਰੁਪਏ ਪਿੱਛੇ ਦੋ ਬੰਦਿਆਂ ਦੀ ਜਾਨ ਚਲੀ ਗਈ ਤੇ ਇਹਨਾਂ ਦੀ ਸੁਣਵਾਈ ਕਿਸੇ ਪਾਸੇ ਨਹੀਂ ਹੋ ਰਹੀ। ਰੋਡ ਦੇ ਉੱਤੇ ਧਰਨਾ ਲਈ ਬੈਠੇ ਨੇ। ਯਾਰ ਕੀ ਬਣੂਗਾ ਯਾਰ ਪੰਜਾਬ ਦਾ, ਸਮਝ ਤੋਂ ਬਾਹਰ ਹੋਈ ਪਈ ਆ ਕਹਾਣੀ ਤੇ ਸੁਣਵਾਈ ਕਿਤੇ ਨਹੀਂ। ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਅਰਦਾਸ ਜ਼ਰੂਰ ਕਰਿਓ ਬਾਈ। ਉਹ ਇਸ ਕਰਕੇ ਕਹਿਣਾ ਇਸ ਦੋ ਵੀਰਾਂ ਨੂੰ ਇਨਸਾਫ ਮਿਲ ਜੂਗਾ।